ਸਸਮੀ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਮੌਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ੍ਰੀ ਕਾਲਤਕ ਸਾਹਿਬ ਤੋਂ ਖਾਸ ਸਾਈ ਜਾਹੋ ਜਲਾਲ ਨਾਣ ਨਗਰ ਕੀਰਤਨ ਸਜਾਇਆ ਗਿਆ। ਸ੍ਰੀ ਗੁਰਗਰਾ ਸਾਹਿਬ ਜੀ ਦੀ ਛਤਰ ਛਾਇਆ ਹੇਠ ਤੇ ਪੰਜ ਪਿਆਰਿਆਂ ਦੇ ਗਵਾਇਚ ਸਜਾਏ ਗਏ ਇਸ ਨਗਰ ਕੀਰਤਨ ਦੀ ਆਰੰਭਤਾ ਮੌਕੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਹੈਡ ਗ੍ਰੰਥੀ ਅਤੇ ਸ੍ਰੀ ਕਾਲਤਕ ਸਾਹਿਬ ਦੇ ਜਥੇਦਾਰ ਸਾਹਿਬ ਗਿਆਨੀ ਰਗਵੀਰ ਸਿੰਘ ਨੇ ਅਰਦਾਸ ਕੀਤੀ ਹੈ ਅਦੇਸ਼ੀ ਦੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਪਾਲਕੀ ਸਾਹਿਬ ਸੋਭਿਤ ਕਰਨ ਦੀ ਸੇਵਾ ਵੀ ਨਿਭਾਈ ਹੈ ਇਸ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸੰਗਤਾਂ ਵੱਲੋਂ ਸਤਨਾਮ ਵਾਹਿਗੁਰੂ ਦਾ ਜਾਪ ਨਾਲ ਨਗਰ ਕੀਰਤਨ ਦੌਰਾਨ ਸਮੂਲੀਅਤ ਕੀਤੀ ਹੈ ਨਗਰ ਕੀਰਤਨ ਦੌਰਾਨ ਸ਼ਹਿਰ ਦੇ ਵੱਖ-ਵੱਖ ਸਕੂਲਾਂ ਦੇ ਬੱਚਿਆਂ ਵੱਲੋਂ ਪਰਵੀ ਹਾਜ਼ਰੀ ਭਰੀ ਅਤੇ ਬੈਣ ਦੀ ਮਨਮੋਹਨ ਧੋਨਾ ਨਾਲ ਗੁਰੂ ਸਾਹਿਬ ਨੂੰ ਸਤਿਕਾਰ ਭੇਟ ਕੀਤਾ गुरू गोब Caraca, vim

ਰੋਹਿਤ ਕਾਲਾ ਕਿੰਨੇ ਪਾਕਾਂ ਲੈ ਸਮੇਂ ਦੇ ਤੁਮ ਸੇਵਾ ਕਰਦਾ ਮੌਕਾ ਮਿਲਣਾ ਤੇ ਕਿੰਨੇ ਲੰਬੇ ਸਮੇਂ ਤੋਂ ਸੇਵਾ ਕਰ ਰਹੇ ਹੋ ਬੜਾ ਸ਼ੁਕਰਾਨਾ ਮਹਾਰਾਜਾ ਬਾਬਾ ਦੀਪ ਸਿੰਘ ਦਾ ਬਾਬਾ ਦੀਪ ਸਿੰਘ ਦੀ ਮਿਹਰਬਾਨੀ ਨਾਲ ਸੇਵਾ ਮਿਲਦੀ ਹੈ ਤੇ ਉਹਨਾਂ ਦੀ ਮਿਹਰਬਾਨੀ ਨਾਲ ਸੇਵਾ ਕਰ ਰਹੇ ਹਾਂ ਅੱਜ ਜੀ 10ਵੀਂ ਪਾਸ਼ਾ ਜੀ ਦੇ ਪ੍ਰਕਾਸ਼ ਉਪਰ ਕਿੰਨਾ ਕਰਕੇ ਤੁਹਾਨੂੰ ਬੜਾ ਸ਼ੁਕਰੀਆ ਦਿੱਤੀ ਗਿਆ ਲੰਬਾਰਿਓ ਬੜਾ ਬੜਾ ਆਨੰਦ ਮਾਣ ਰਹੇ ਇਹ ਬੜਾ ਇੱਕ ਸੁਨਹਿਰੀ ਪਲ ਹੈ ਸਾਡੇ ਵਾਸਤੇ ਤੁਹਾਨੂੰ-ਤੁਹਾਨੂੰ ਬਾਬਾ ਦੀਪ ਸਿੰਘ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਤੁਹਾਡੇ ਲਈ ਸੇਵਾ ਕੀਤੀ ਜਾਂਦੀ ਹੈ ਜੋ ਮਾਰੇਦੋ ਗਮ ਹੁੰਦਾ ਜੀ ਉਹ ਤਾਂ ਉਹ ਚੀਜ਼ ਵੱਲੋਂ ਸੇਵਾ ਕੀਤੀ ਜਾਂਦੀ ਤੇਰੇ ਜਿੰਦਾ ਕਿ ਫੁਰਦਾਂ ਦੀ ਸੇਵਾ ਤਾਂ ਤੇਰੇ ਕੋਲ ਬਾਪਾ ਦੀਸ਼ੀਂ ਦਾ ਸ਼ੁਕਰਾਨਾ ਠੀਕ ਹੈ ਠੀਕ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਅੱਜ ਨਗਰ ਕੀਰਤਨ ਨੂੰ ਆਣਾ ਹੈ ਕੀ ਕਹਿੰਦੇ ਉਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿ ਪ੍ਰਗਟਿਓ ਮਰਦੇ ਗੰਮੜਾ ਵਰਿਆਬ ਇਕੱਲਾ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਤੇਗ੍ਹ ਲਾ ਸਹੇਬੇ ਕੁਮਾਰ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ Patna ਸ਼ਹਿਰ ਵਿਖੇ ਭਾਵਲੇ ਉਹਦੇ ਮਹਾਵਾਕਾ ਅਨੁਸਾਰ ਅੱਜ ਦੇ ਸ਼ੁਭ ਦਿਹਾੜੇ ਤੇ ਪਡਣਾ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਮਾਤਾ ਗੁਜਰੀ ਜੀ ਦੀ ਪਾਵਨ ਪਵਿੱਤਰ ਕੋਖ ਤੋਂ ਸਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਗ੍ਰਹਿ ਵਿਖੇ ਉਤਾਰ ਧਾਰਿਆ ਇਹਨਾਂ ਸਤਿਗੁਰਾਂ ਦਾ ਪ੍ਰਕਾਸ਼ ਗੁਰਪੁਰਬ ਪਡਣਾ ਸਾਹਿਬ ਕੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਤੇ ਸਮੁੱਚੇ ਗੁਰੂ ਧਾਮਾਂ ਗੁਰੂ ਘਰਾਂ ਵਿੱਚ ਵਿਸ਼ਵ ਭਰ ਦੀਆਂ ਸੰਗਤਾਂ ਵੱਲੋਂ ਘਰ ਘਰ ਅੰਦਰ ਧਰਮਸਾਲ ਹੋਵੇ ਕੀਰਤਨ ਸਦਾ ਵਿਸਵਾ ਦੇ ਮਾਵਟਾਂ ਅਨਸਾਰ ਵਿਸ਼ਵਪੁਰ ਦੇ ਵਿੱਚ ਮਨਾਇਆ ਜਾ ਰਿਹਾ ਹੈ ਜਿੱਥੇ ਅੱਜ ਸਤੰਤਨ ਸਾਹਿਬ ਸਤਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਸ਼ਾਦਰਸ਼ ਆਇਆ ਏਟ ਪੰਜ ਪਿਆਰੇ ਸਹਿਬਾਨਾਂ ਦੀ ਅਗਵਾਈ ਏਟ ਨਗਾਰਿਆਂ ਤੌਸਿਆਂ ਦੀਆਂ ਚੋਟਾਂ ਦੇ ਸ਼੍ਰੀ ਅਕਾਲ ਤਖਸਾਲ ਜੀ ਤੋਂ ਨਗਰ ਕੀਰਤਨ ਆਰੰਭ ਹੋਇਆ ਆਪ ਸੰਗਤਾਂ ਦਰਸ਼ਨ ਦੇਦਾਰ ਕਰ ਰਹੇ ਹੋ ਸੋ ਉੱਥੇ ਨਾਲ ਨਾਲ ਪਰਸੋਂ 6 ਤਰੀਕ ਨੂੰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਅਕਾਲ ਤਖਸਾਲ ਸਾਹਿਬ ਗੁਰਦੁਆਰਾ ਬਾਬਾ ਟਾਲਰਾ ਸਾਹਿਬ ਵਿਖੇ 9 ਤੋਂ 12 ਵਜੇ ਤੱਕ ਜਲਵਾ ਸਜਾਏ ਜਾਣਗੇ ਸ਼ਾਮਾਂ ਨੂੰ ਦੀਪਮਾਲਾ ਹੋਵੇਗੀ ਆਤਸਵਾਜੀ ਹੋਵੇਗੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਦਰਬਾਰ ਸਾਹਿਬ ਵੱਲੋਂ ਵੱਡੇ ਪ੍ਰਬੰਧ ਕਰਕੇ ਜਿੱਥੇ ਮਹਾਨ ਗੁਰਮਤ ਸਮਾਗਮ ਕਰਵਾਏ ਜਾ ਰਹੇ ਆਪ ਜੀ ਪਰਿਵਾਰਾਂ ਸਮੇਤ ਹਾਜ਼ਰੀਆਂ ਭਰ ਕੇ ਆਪਣੇ ਨਗਰ ਕੀਰਤਨ ਸ਼੍ਰੋਮਣੀ ਕਮੇਟੀ ਦੇ ਸੰਗਤ ਸਾਡੇ ਪਾਸ ਆਕਾਖਾ ਗਾ ਗੁਰੂ ਕੋਪਿੰਦ ਸਿੰਘ शाहो शहद शाह गुरु गोबिंद सिंह प्रगटो मोद गमड़ा बरियाम अकेला वाहो वाहो गोबिंद सिंह आपेदेला धन धन साहब श्री गुरु गोबिंद पातशाह के आगमन पूर्व समर्पित सचखंड श्री हरिमंदर साहब श्रोमणी गुरुद्वारक कमेटी वालों श्री अकाल तख्त साहब को जो विशेष कीर्तन और आरंभ होया जो शहर के बख स्थान तो होंद् हो श्री अकाल तख्त साहब विमाप्त होएगा ਜਮੂਨੇ ਦੁਆਰਾ ਬੰਨਖ ਮੱਟੀ ਵੱਲੋਂ ਯਾਤਰਾ ਵਾਸਤੇ ਜੋ ਸੰਗਤਾਂ ਦਰਸ਼ਕਾਂ ਵਾਸਤੇ ਉਹਨਾਂ ਵਾਸਤੇ ਵਿਸ਼ੇਸ਼ ਉਚੇਚੇ ਬੰਦ ਕੀਤੇ ਗਏ ਨੇ ਉਹਨਾਂ ਦੀ ਰਹਿائش ਦਾ ਨੰਗਰ ਪਛਾਦੇ ਦਾ ਉਹ ਜੋ ਚੌਕ ਗਰਮ ਜਲਦੀ ਸੇਵਾ ਉਹ ਵੀ ਤੋਂ ਕਰਮਾਂ ਵਿੱਚ ਚੱਲ ਰਹੀ ਹੈ ਸੰਗਤਾਂ ਵਾਸਤੇ ਗਰਮ ਬੈਠ ਵਿਛਾਏ ਗਏ ਨੇ ਤੋਂ ਸੰਗਤਾਂ ਬਹੁਤ ਉਤਸ਼ਾਹ ਨਾਲ ਇਸ ਤਰ੍ਹਾਂ ਦੀ ਰਿਸਾਲ ਲੈ ਰਹੀਆਂ ਲੱਖਾਂ ਦੀ ਤਾਕਤ ਤੁਸੀਂ ਦੇਖ ਸਕਦੇ ਹੋ ਸੰਗਤਾਂ ਜੋ